ਕੁਝ ਸਮੇਂ ਵਾਸਤੇ ਆਪ ਜੀ ਨੂੰ ਮੈਨੂੰ ਬਲ ਬਖਸ਼ਿਸ਼ ਕਰਿਓ। ਸਾਰੀ ਸੰਗਤ ਗੱਜ ਕੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਜਗ੍ਹਾ ਤੇ ਆਪਾਂ ਬੈਠੇ ਹੋਏ ਸਾਧ ਸੰਗਤ ਜੀ, ਇਹ ਹੈ ਮਾਤਾ ਜੋ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਮਾਤਾ ਸਮਝ ਕੇ ਜੋ ਉਹਨਾਂ ਨੂੰ ਵਰ ਦਿੱਤਾ ਕਿ ਮਾਂ ਮੈਂ ਤੇਰਾ ਪੁੱਤਰ ਹਾਂ। ਔਰ ਇੱਕ ਵਾਰੀ ਹੀ ਮਾਂ ਕਿਹਾ ਤੇ ਉਸ ਮਾਂ ਦੇ ਅੰਦਰ ਜਿਹੜੀ ਲਾਲਸਾ ਸੀ, ਜਿਹੜੀ ਭੁੱਖ ਸੀ ਮਾਂ ਬਣਨ ਦੀ, ਉਹ ਕਲਗੀਧਰ ਪਾਤਸ਼ਾਹ ਨੇ ਉਸੇ ਵੇਲੇ ਹੀ ਖਤਮ ਕਰ ਦਿੱਤੀ। ਉਸ ਜਗ੍ਹਾ ਤੇ ਬੈਠੇ ਆ ਸਾਧ ਸੰਗਤ ਜੀ, ਮਾਂ ਮੈਣੀ ਦੀ ਗੋਦੀ 'ਚ ਬੈਠੇ ਆ ਸਾਰੇ ਜਾਣੇ। ਸੋ ਕਲਗੀਆਂ ਵਾਲੇ ਦੇ ਚੋਟ ਜਿੰਨੇ ਕਹਿ ਲਈਏ ਓਨੇ ਥੋੜ੍ਹੇ ਆ ਸਾਧ ਸੰਗਤ ਜੀ। ਇੱਥੇ ਹੀ ਬਖਸ਼ਿਸ਼ਾਂ ਸਾਰੀਆਂ ਨੇ, ਇੱਥੇ ਹੀ ਗੁਰੂ ਕਾ ਬਾਗ ਹੈ ਜਿੱਥੇ ਪਹਿਲੀ ਵਾਰੀ ਮਿਲਾਪ ਹੋਇਆ ਕਲਗੀਧਰ ਪਾਤਸ਼ਾਹ ਜੀ ਦਾ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ। ਉੱਥੇ ਵੀ ਵਰ ਨੇ ਕਿ ਜਿਨ੍ਹਾਂ ਦੇ ਕੋਲ, ਜਿਨ੍ਹਾਂ ਦੇ ਘਰ ਦੇ ਵਿੱਚ ਬੱਚੇ ਨਹੀਂ ਹਨ, ਉਹ ਉੱਥੇ ਇੱਕ ਬੂਟਾ ਲੈ ਕੇ ਲਾਉਣ, ਅਰਦਾਸ ਬੇਨਤੀ ਕਰਾਉਣ ਤੇ ਉਹਨਾਂ ਦੇ ਘਰੇ ਸੱਚੇ ਪਾਤਸ਼ਾਹ ਪੁੱਤਰ ਬਖਸ਼ਿਸ਼ ਕਰ ਦਿੰਦੇ ਨੇ। ਇਹ ਹਕੀਕਤ ਮੇਰੇ ਨਾਲ ਖੁਦ ਵਾਪਰੀ ਹੈ। ਮੇਰੇ ਸਾਥੀ ਚਲੋ ਨਾਲ ਨਹੀਂ ਆ ਸਕੇ ਇਸ ਟਾਈਮ, ਮੈਂ ਇਕੱਲਾ ਹੀ ਆਇਆ ਹੋਇਆ। ਔਰ ਉਸ ਦੇ ਦੋ ਬੇਟੀਆਂ ਸਨ ਔਰ ਕਾਫੀ ਲੰਬਾ ਸਮਾਂ ਲੰਘ ਗਿਆ ਸਾਧ ਸੰਗਤ ਜੀ, ਤੇ ਡਾਕਟਰਾਂ ਨੇ ਵੀ ਜਵਾਬ ਦਿੱਤਾ ਵੀ ਹੁਣ ਅਗਾੜੀ ਔਲਾਦ ਤੁਹਾਡੇ ਨਹੀਂ ਹੋ ਸਕਦੀ। ਇਹ ਗੱਲ ਦੋ ਹਜ਼ਾਰ ਸੋਲਾਂ ਦੀ ਗੱਲ ਹੈ ਸਾਧ ਸੰਗਤ ਜੀ, ਜਦੋਂ ਇੱਥੇ ਸ਼ਤਾਬਦੀ ਮਨਾਈ ਗਈ। ਆਪਾਂ ਗੁਰੂ ਕੇ ਬਾਗ ਜਾ ਕੇ ਮੈਂ ਉਹਨੂੰ ਪ੍ਰੇਰਿਤ ਕੀਤਾ, ਮੈਂ ਸੱਜਣਾ ਇੱਕ ਬੇਨਤੀ ਮੰਨ ਮੇਰੀ, ਹੱਥ ਜੋੜ ਕੇ ਬੇਨਤੀ ਕਰਕੇ ਜਾ ਸੱਚੇ ਪਾਤਸ਼ਾਹ ਮਿਹਰ ਕਰਨਗੇ। ਉਹ ਗੱਲ ਹੋਈ, ਉਹਨੇ ਇੱਕ ਬੂਟਾ ਲਿਆ ਅੰਬ ਦਾ, ਉਹ ਲਾਇਆ, ਬੇਨਤੀ ਕਰਾਈ ਔਰ ਅਰਦਾਸ ਕੀਤੀ ਆਪ ਵੀ, ਤੇ ਸੱਚੇ ਪਾਤਸ਼ਾਹ ਨੇ ਪੁੱਤਰ ਬਖਸ਼ਿਸ਼ ਕੀਤਾ। ਆਓ ਕਲਗੀਧਰ ਪਾਤਸ਼ਾਹ ਦੀ ਪ੍ਰਥਾਏ ਜੋ ਮਹਾਰਾਜ ਨੇ ਸਾਡੇ ਵਾਸਤੇ ਕੌਤਕ ਰਚੇ ਹੈ, ਜੋ ਸਾਡੇ ਵਾਸਤੇ ਮਹਾਰਾਜ ਨੇ ਪੂਰਨੇ ਪਾਏ, ਉਸ ਨੂੰ ਮੈਂ ਕੋਸ਼ਿਸ਼ ਕੀਤੀ ਆ ਕਲਮ ਬੰਦ ਕਰਨ ਦੀ। ਦੋ ਤਿੰਨ ਮਿੰਟ ਦਾ ਸਮਾਂ ਲੈਣਾ ਆਪਦਾ ਸਾਧ ਸੰਗਤ ਜੀ, ਆਪ ਕਿਰਪਾ ਕਰਕੇ ਧਿਆਨ ਦਿਓ, ਤਵੱਜੋ ਦਿਓ, ਕਿਉਂਕਿ ਬੁਲਾਰਾ ਤਦ ਹੀ ਕੁਛ ਕਹਿ ਸਕਦਾ ਜੇ ਸੰਗਤ ਵੱਲੋਂ ਤਵੱਜੋ ਪੂਰੀ ਮਿਲਦੀ ਹੋਵੇ। ਜੇ ਅਸੀਂ ਆਪਣੇ ਵੱਲੋਂ ਗੱਲਾਂ ਕਰੀ ਗਏ, ਇੱਧਰੋਂ ਤੁਹਾਡੇ ਵੱਲੋਂ ਵੀ ਆਵਾਜ਼ ਆਏਗੀ ਸਾਧ ਸੰਗਤ ਜੀ, ਫਿਰ ਬੁਲਾਰੇ ਦਾ ਕੋਈ ਰਸ ਨਹੀਂ, ਨਾ ਤੁਸੀਂ ਮਾਣ ਸਕਦੇ ਨਾ ਅਸੀਂ ਮਾਣ ਸਕਦੇ ਹਾਂ। ਆਓ ਕੁਝ ਸਮੇਂ ਵਾਸਤੇ ਇੱਕ ਹੀ ਕਵਿਤਾ ਦੀ ਆਪ ਨਾਲ ਸਾਂਝ ਪਾਉਣੀ ਹੈ ਔਰ ਆਸ ਹੈ ਕਿ ਸਭ ਬੈਠ ਕੇ ਆਰਾਮ ਨਾਲ ਸੁਣੋਗੇ ਜੀ।
ਸੁਣ ਲੋ ਸਿਫਤਾਂ ਮਾਂ ਗੁਜਰੀ ਦੇ ਸੋਹਣੇ ਲਾਲ ਦੀਆਂ, ਕੀ ਦੱਸਾਂ ਮੈਂ ਗੱਲਾਂ ਬਾਤਾਂ ਹਨ ਕਮਾਲ ਦੀਆਂ। ਓ ਪਿਆ ਨੂਰ ਚਮਕਾਰਾ ਗਲੀਆਂ ਤਾਈਂ ਨਿਖਾਰ ਗਿਆ, ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ।
ਓ ਭੀਖਮ ਸ਼ਾਹ ਨੇ ਕਰ ਲਏ ਉਸੇ ਵਕਤ ਤਿਆਰੀ ਸੀ। ਪਟਨੇ ਆਇਆ ਰਹਿਬਰ ਰਹਿਮਤ ਹੋ ਗਈ ਭਾਰੀ ਸੀ। ਪਟਨੇ ਆਇਆ ਰਹਿਬਰ ਰਹਿਮਤ ਹੋ ਗਈ ਭਾਰੀ ਸੀ। ਓ ਕੀਤੇ ਆ ਕੇ ਦਰਸ਼ਨ ਸਾਰੇ ਭਰਮ ਨਿਵਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਓ ਕੀਤੇ ਚੋਜਨ ਯਾਰੇ ਖੇਡਾਂ ਅਜਬ ਰਚਾਉਂਦੇ ਰਹੇ। ਕਈ ਜਨਮਾਂ ਦੇ ਰੋਗੀਆਂ ਵਾਲੇ ਰੋਗ ਗਵਾਉਂਦੇ ਰਹੇ। ਕਈ ਜਨਮਾਂ ਦੇ ਰੋਗੀਆਂ ਵਾਲੇ ਰੋਗ ਗਵਾਉਂਦੇ ਰਹੇ। ਉਹ ਸੁੱਟ ਨਦੀ ਵਿੱਚ ਰੋਗੀ ਉਸ ਦੇ ਕਾਜ ਸਵਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਓ ਲਾ ਨਿਸ਼ਾਨੇ ਲਾ ਨਿਸ਼ਾਨੇ ਸਿੱਧੇ ਤੋੜੇ ਸਿਰ ਤੋਂ ਮਟਕੇ ਜੀ। ਚੱਲੀ ਲਹਿਰ ਮੁਹੱਬਤ ਸ਼ਿਵ ਦੱਤ ਦੀ ਨਾ ਅਟਕੇ ਜੀ। ਓ ਕਰਕੇ ਦਰਸ਼ਨ ਲੱਖ ਵਾਰੀ ਪੰਡਤ ਬਲਹਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਓ ਭਰ ਕੇ ਅੱਖਾਂ ਯਾਦ ਕਰੇਂਦੀ ਰਾਣੀ ਮੈਣੀ ਸੀ। ਓ ਬਹਿ ਗਿਆ ਗੋਦੀ ਆ ਕੇ ਮਾਂ ਦੀ ਮੰਨ ਕੇ ਕਹਿਣੀ ਸੀ। ਬਹਿ ਗਿਆ ਗੋਦੀ ਆ ਕੇ ਮਾਂ ਦੀ ਮੰਨ ਕੇ ਕਹਿਣੀ ਸੀ। ਓ ਤਪਦਾ ਸੀਨਾ ਪਾ ਕੇ ਨਜ਼ਰਾਂ ਗੋਬਿੰਦ ਠਾਰ ਗਿਆ। ਪਾ ਕੇ ਗੋਬਿੰਦ ਠਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਓ ਛੱਡ ਕੇ ਸੋਹਣਾ ਪਟਨਾ ਦਾ ਤੇ ਚਾਲੇ ਪਾਲੇ ਸੇ। ਅਨੰਦਪੁਰੀ ਵਿੱਚ ਸਤਿਗੁਰ ਮੇਰੇ ਡੇਰੇ ਲਾਲੇ ਸੇ। ਓ ਛੋਟੀ ਉਮਰ ਬਾਪੂ ਹਿੰਦੀਆਂ ਖਾਤਰ ਵਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ।
ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਉਹ ਜ਼ੁਲਮ ਨੂੰ ਰੋਕਣ ਖਾਤਰ ਸੱਚੀ ਗੱਲ ਆਖੀ ਸੀ, ਕਰਕੇ ਫੁੱਲ ਤਿਆਰੀ ਕੀਤਾ ਇਕੱਠ ਵਿਸਾਖੀ ਸੀ। ਓ ਕਦੇ ਹਾਰ ਨਾ ਮੰਨੇ ਸਰਵਣ ਪੰਥ ਸ਼ਿੰਗਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ।
ਪਟਨੇ ਵਾਲਾ ਮਾਹੀਆ ਡੁੱਬਦੀ ਹਿੰਦ ਨੂੰ ਤਾਰ ਗਿਆ। ਸੱਚੇ ਪਾਤਸ਼ਾਹ, ਕਲਗੀਧਰ ਵਰਗਾ ਨਾ ਸੰਸਾਰ ਤੇ ਕੋਈ ਹੋਇਆ ਤੇ ਨਾ ਸਾਧ ਸੰਗਤ ਜੀ ਕਿਸੇ ਨੇ ਹੋਣਾ। ਸਮੁੱਚੀ ਸਾਧ ਸੰਗਤ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਟਾਈਮ ਬਖਸ਼ਿਸ਼ ਕਰਕੇ ਬਖਸ਼ਿਸ਼ ਕਰਕੇ ਵੱਡੀ ਇਹ ਨਵਾਜਿਆ ਔਰ ਆਪ ਸਭ ਨੇ ਬੈਠ ਕੇ ਸੁਣਿਆ ਹੈ। ਸੋ ਪੰਥਕ ਵਿਚਾਰ ਕਰਦੇ ਆ, ਕਵਿਤਾ ਬੋਲਦੇ ਕਈ ਗਲਤੀਆਂ ਸਾਧ ਸੰਗਤ ਜੀ ਹੋ ਜਾਂਦੀਆਂ ਨੇ। ਆਪ ਸੰਗਤ ਗੁਰੂ ਕਾ ਪੰਥ ਤੇ ਗੁਰੂ ਕਾ ਗ੍ਰੰਥ ਬਖਸ਼ਣ ਯੋਗ ਨੇ। ਸੱਚੇ ਪਾਤਸ਼ਾਹ ਮਿਹਰ ਕਰਨ ਇਸ ਡੇਰੇ ਦੀ, ਇਸ ਨੇਮੀਆਂ ਪ੍ਰੇਮੀਆਂ ਦੀ ਜਥੇਦਾਰ ਚੜ੍ਹਦੀ ਕਲਾ ਵਾਸਤੇ ਆਪ ਸਮਤ ਸਮਤ ਸੰਗਤਾਂ ਇੱਕ ਵਾਰੀ ਕਹਿ ਦਿਓ ਜੀ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।